ਹਾਂਜੀ, ਹੋ ਗਿਆ ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਿਵਰਾਤਰੀ ਦਾ ਦਿਹਾੜਾ ਹੈ। ਕੱਲ ਸ਼ਿਵਰਾਤਰੀ ਦੀ ਜਾਣੀ ਅੱਜ ਲੰਗਰ ਲੱਗਿਆ ਹੈ ਇੱਥੇ। ਵੀਰ ਸੰਜੇ ਉਹਨਾਂ ਨੇ ਰਲ ਮਿਲ ਕੇ ਨੌਜਵਾਨਾਂ ਨੇ, ਟਹਿਲ ਸਿੰਘ ਵੀਰ ਸਾਡਾ, ਕਾਕਾ ਸੰਜੇ, ਜਮੀਲ ਖਾਨ, ਲੰਗਰ ਲੱਗਿਆ ਹੈ ਪੂਰੀਆਂ ਛੋਲਿਆਂ ਦਾ। ਸੰਗਤ ਸਾਰਾ ਨਸਰਾਲੀ ਛਕ ਕੇ ਗਿਆ ਹੈ। ਹੁਣ ਸ਼ਾਮ ਨੂੰ ਅਸੀਂ ਸਦਾ ਲਈ ਲੰਗਰ ਚੱਲਣ ਅਮਰੂਦਾਂ ਦੇ ਬੂਟੇ ਲਾਏ ਨੇ ਪੰਜ ਇੱਥੇ, ਤੇ ਇੱਥੇ ਅਸੀਂ ਹੋਰ ਵੀ ਇਹ ਸ਼ਿਵਦਵਾਲਾ ਹੈ, ਉੱਧਰ ਸ਼ਿਵਦਵਾਲਾ, ਇਹਨੂੰ ਇੱਕ ਬਾਗ ਹੀ ਬਣਾ ਦਾਂਗੇ। ਸਾਰੇ ਬੂਟੇ ਇੱਥੇ ਲਾਵਾਂਗੇ ਤਾਂ ਕਿ ਬੱਚੇ ਆਉਣ, ਹਰ ਇੱਕ ਤੋੜ ਕੇ ਖਾਣ। ਸ਼ਿਵਦਵਾਲਾ ਪ੍ਰਾਚੀਨ ਸ਼ਿਵਦਵਾਲਾ ਹੈ। ਇੱਥੇ ਦੱਸਦੇ ਨੇ ਵੀ ਬਹੁਤ ਸੁੱਖਾਂ ਬਾਹਰ ਆਉਂਦੀਆਂ ਨੇ ਜੋ ਵੀ ਇੱਥੇ ਸਰਦਾ ਨਾਲ ਆਉਂਦਾ ਹੈ। ਕੱਲ ਇੱਥੇ ਬਹੁਤ ਵੱਡਾ ਲੰਗਰ ਲੁਧਿਆਣੇ ਤੋਂ ਸੰਗਤਾਂ ਆ ਕੇ ਹੀ ਲਾ ਕੇ ਗਏ ਨੇ, ਹੀਰੋ ਆਟ ਵਾਲੇ। ਇਸੇ ਤਰ੍ਹਾਂ ਬਹੁਤ ਦੂਰੋਂ ਦੂਰੋਂ ਦਿੱਲੀ ਤੋਂ ਵੀ ਸੰਗਤਾਂ ਆਉਂਦੀਆਂ ਨੇ, ਚੱਲ ਕੇ ਆਉਂਦੀਆਂ ਨੇ, ਕਿ ਸਾਡੇ ਇੱਥੇ ਪ੍ਰਾਚੀਨ ਵ- ਵੱਡੇ ਬਜ਼ੁਰਗ ਹਿੰਦੂ ਵੀਰ ਬਹੁਤ ਰਹਿੰਦੇ ਹੁੰਦੇ ਸੀ ਤੇ ਉਹ ਉਹਨਾਂ ਦੀ ਇੱਥੇ ਬਹੁਤ ਸਰਦਾ ਹੈ ਜੀ। ਇਸੇ ਤਰ੍ਹਾਂ ਸਰਦਾ ਸ਼ਿਵਜੀ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਬਣਾ ਕੇ ਰੱਖਣ, ਨਗਰ ਵਿੱਚ ਸਾਰੇ ਪਿਆਰ ਤਬਾਕ ਬਖਸ਼ੇ, ਵ- ਸਾਰਿਆਂ 'ਚ ਪਿਆਰ ਰਹੇ, ਨਗਰ ਵਿੱਚ ਪਿਆਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।